Sajan Lopon present.
ਓ ਕਿਆ ਜਾਣਦੇ ਰਮਜ਼ ਫਕੀਰ ਵਾਲੀ, ਦਿਲੋਂ ਛੇੜਦੇ ਮਾਣ ਅਭਿਮਾਨ ਜੀ ਨੂੰ। ਉਹਨੇ ਦੇਸ਼ ਦਾ ਕੌਮ ਦਾ ਕੀ ਕਰਨਾ, ਪਿਆਰੀ ਲੱਗਦੀ ਆਪਦੀ ਜਾਨ ਜੀ ਨੂੰ। ਉਸ ਮਰਦ ਨੂੰ ਲਾਹਨਤਾਂ ਪੈਂਦੀਆਂ ਨੇ, ਚੋਰੀ ਝੂਠ ਤੇ ਨਿੰਦਿਆ ਦੀ ਬਾਣ ਜੀ ਨੂੰ। ਓ ਤੂੰ ਕੀ ਕਰੇਗਾ ਪਰਖ ਮੁਸਾਫਰਾ ਓਏ, ਖੋਟੇ ਖਰੇ ਦੀ ਨਹੀਂ ਪਛਾਣ ਜੀ ਨੂੰ, ਖੋਟੇ ਖਰੇ ਦੀ ਨਹੀਂ ਪਛਾਣ ਜੀ ਨੂੰ।
ਪਰਮ ਸਤਿਕਾਰਯੋਗ ਸਾਲਾਨਾ ਜੋੜ ਮੇਲੇ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀਆਂ ਗੁਰਸੰਗਤਾਂ, ਆਓ ਲੋਪੋ ਵਾਲੇ ਜਥੇ ਨੂੰ ਬੋਲਣ ਦੀ ਦਿਓ ਪ੍ਰਵਾਨਗੀ। ਸਾਡੀ ਅਤੇ ਤੁਹਾਡੀ ਹਾਜ਼ਰੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਹੋਵੇ ਪ੍ਰਵਾਨ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਇਹ ਉੱਚਾ ਕਹਾਉਣ ਨੂੰ ਹਰ ਕੋਈ, ਉੱਚਾ ਹੋਈਦਾ ਉੱਚਾ ਜੇ ਕਰਮ ਹੋਵੇ, ਉੱਚੇ ਸੁੱਚਿਆਂ ਕੰਮਾਂ ਨਾਲ ਪਿਆਰ ਪਾਈਏ, ਜੇਕਰ ਭੈੜਿਆਂ ਕੰਮਾਂ ਤੋਂ ਸ਼ਰਮ ਹੋਵੇ, ਲੱਖਾਂ ਯਤਨ ਕਰ ਲੈ ਨਹੀਂ ਮਾਣ ਮਿਲਦਾ, ਜੇਕਰ ਕੋਲ ਨਾ ਸੱਚ ਤੇ ਧਰਮ ਹੋਵੇ, ਪਕੜ ਗੁਰੂ ਦੇ ਚਰਨ ਦਰਬਾਰ ਸਿੰਘਾ ਤੇਰਾ ਸਫਲ ਅਮੋਲਕ ਜਨਮ ਹੋਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਿਆਰਿਓ, ਪ੍ਰਮਾਣ ਨੂੰ ਪ੍ਰਤੱਖ ਦੀ ਲੋੜ ਨਹੀਂ ਹੁੰਦੀ, ਤਾਂਹੀਓ ਅੱਜ ਐਡੇ ਐਡੇ ਮੇਲੇ ਲੱਗਦੇ ਆ। ਮੈਂ ਧੰਨਵਾਦ ਕਰਦਾ ਸਾਰੀ ਮੈਨੇਜਮੈਂਟ ਕਮੇਟੀ ਦਾ, ਬਹੁਤ ਹੀ ਸਤਿਕਾਰਯੋਗ ਬਾਈ ਗੁਰਚਰਨ ਸਿੰਘ ਜੀ, ਜਥੇਦਾਰ ਗੁਰਚਰਨ ਸਿੰਘ ਜੀ ਕਮੇਟੀ ਮੈਂਬਰ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ। ਸਟੇਜ ਸੈਕਟਰੀ ਗੁਰਚਰਨ ਸਿੰਘ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ। ਆਓ ਮੈਂ ਕਵਿਤਾ ਇੱਕ ਹੀ ਕਹਿਣੀ ਆ। ਜਦੋਂ ਵੀ ਆਪਾਂ ਐਸੇ ਜੋੜ ਮੇਲੇ ਤੇ ਆਪਾਂ ਜਾਂਦੇ ਆ ਨਾ, ਸਾਡੇ ਜਥੇ ਦੀ ਕੋਸ਼ਿਸ਼ ਹੁੰਦੀ ਆ ਸਾਡੇ ਦੋ ਸ਼ਬਦ ਬੋਲੇ ਹੋਏ ਕਿਸੇ ਦੇ ਹਿਰਦੇ ਤੇ ਲੱਗ ਜਾਣ, ਸਾਡਾ ਜੀਵਨ ਸਫਲ ਹੋ ਜਾਂਦਾ ਏ। ਅੱਜ ਕੱਲ੍ਹ ਨਸ਼ਿਆਂ ਦੀ ਬੜੀ ਭਰਮਾਰ ਆ। ਕਹਿੰਦੇ ਸੁੱਖਾ nasha ਮਜਾਜੀ ਵਿੱਚ ਹੱਡਾਂ ਦੇ ਬਹਿ ਜਾਂਦਾ, ਮਰਦ ਪੁਣੇ ਨੂੰ ਇੱਕ ਦਿਨ ਓਕੇ ਬਾਏ ਕਹਿ ਜਾਂਦਾ। ਹੱਡੀਂ ਰਚ ਗਿਆ ਜਿਹਦੇ ਖੁਦ ਨੂੰ ਸਾਧ ਕਹਾ ਜਾਂਦੇ। ਦੁਨੀਆ ਖਾਂਦੀ nasha, ਨਸ਼ੇ ਦੁਨੀਆ ਨੂੰ ਖਾ ਜਾਂਦੇ ਨੇ। ਸਾਰੀ ਮੈਨੇਜਮੈਂਟ ਕਮੇਟੀ, ਸਾਰੇ ਗੁਰਦੁਆਰਾ ਪ੍ਰਬੰਧਕ ਕੋਸੇ ਦੀ ਕਮੇਟੀ ਬੈਠੀ ਆ। ਅੱਜ ਗ੍ਰੰਥੀ ਸਿੰਘ ਕਿੰਨੀਆਂ ਅਰਦਾਸਾਂ ਕਰਦੇ ਆ, ਕਿੰਨੇ ਭੋਗ ਪਾ ਚੁੱਕੇ ਨੇ। ਜਿਨ੍ਹਾਂ ਦੇ ਪੁੱਤਰ, ਇੱਕ ਇੱਕ ਇਕਲੌਤੇ ਪੁੱਤਰ, ਤਿੰਨ ਤਿੰਨ ਮੰਜ਼ਲੀਆਂ ਕੋਠੀਆਂ ਛੱਡ ਕੇ ਨਸ਼ੇ ਦੀ ਭੇਟ ਚੜ੍ਹ ਗਏ, ਅੱਜ ਉਹਨਾਂ ਕੋਠੀਆਂ ਦੇ ਵਿੱਚ ਗੋਲੇ ਬੋਲਦੇ ਨੇ। ਸਾਡਾ ਇੱਕ ਮਨੋਰਥ ਹੁੰਦਾ ਵੀ ਨੌਜਵਾਨ ਪੀੜ੍ਹੀ ਚੰਗੇ ਰਸਤੇ ਤੇ ਪੈ ਜਾਵੇ, ਇਹ ਨਸ਼ੇ ਪੁਣੇ ਪਤਿਤ ਪੁਣੇ ਛੱਡ ਕੇ ਆਪਣਾ ਸਫਲ ਅਮੋਲਕ ਜੀਵਨ ਬਣਾ ਲਿਆ ਜਾਵੇ।
ਤਾਂ ਇਹ ਇੱਕ ਕੋਸ਼ਿਸ਼ ਹੁੰਦੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਾਜਨ ਸਟੂਡੀਓ ਲੋਪੋ ਵਾਲੇ, ਜਿਨ੍ਹਾਂ ਦਾ ਮਹਾਨ ਉਪਰਾਲਾ, ਸਾਡੀਆਂ YouTube ਤੇ ਕਵਿਤਾਵਾਂ ਪਾਉਂਦੇ ਰਹਿੰਦੇ ਨੇ। ਇਹਨਾਂ ਦਾ YouTube channel ਆ sajanlopon.com। ਅੱਜ ਵੀ ਇਹ ਸਾਰੇ ਪ੍ਰੋਗਰਾਮ ਨੂੰ ਲਾਈਵ ਦਿਖਾ ਰਹੇ ਨੇ। ਆਓ ਮੈਂ ਕਵਿਤਾ ਹੀ ਪੇਸ਼ ਕਰਾਂ ਬੇ ਦੁਨੀਆ ਖਾਂਦੀ ਨਸ਼ਾ, ਨਸ਼ੇ ਦੁਨੀਆ ਨੂੰ ਖਾ ਜਾਂਦੇ। ਮੇਰਾ ਸਾਥੀ ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ parmjit ਸਿੰਘ ਪੰਮਾ ਲੋਪੋ ਦੇ ਜਥੇ ਤੋਂ ਸੁਣੋ ਬੇ ਦੁਨੀਆ ਖਾਂਦੀ ਨਸ਼ਾ, ਨਸ਼ੇ ਦੁਨੀਆ ਨੂੰ ਖਾ ਜਾਂਦੇ।
ਓ ਹੱਥ ਅਕਲ ਨੂੰ ਮਾਰੋ, ਮਾਨਸ ਜਨਮ ਵਿਗਾੜੋ ਨਾ, ਨਸ਼ਾ ਗੋਲੀਆਂ ਖਾ ਕੇ ਆਪਣਾ ਅੰਦਰ ਸਾੜੋ ਨਾ।
ਹੋ ਆਪਣੇ ਹੱਥੀਂ ਆਪਣਾ ਜੀਵਨ ਨਰਕ ਬਣਾ ਜਾਂਦੇ, ਦੁਨੀਆ ਖਾਂਦੀ ਨਸ਼ਾ ਨਸ਼ੇ ਦੁਨੀਆ ਨੂੰ ਖਾ ਜਾਂਦੇ।
ਓ ਸੁੱਕਾ ਨਸ਼ਾ ਮਜਾਜੀ ਵਿੱਚ ਹੱਡਾਂ ਦੇ ਪੈ ਜਾਂਦਾ, ਮਰਦ ਪੁਣੇ ਨੂੰ ਇੱਕ ਦਿਨ ਓਕੇ ਬਾਏ ਕਹਿ ਜਾਂਦਾ।
ਹੋ ਹੱਡੀਂ ਰਚ ਗਿਆ ਜਿਹਦੇ ਖੁਦ ਨੂੰ ਸਾਧ ਕਹਾ ਜਾਂਦੇ, ਦੁਨੀਆ ਖਾਂਦੀ ਨਸ਼ਾ ਨਸ਼ੇ ਦੁਨੀਆ ਨੂੰ ਖਾ ਜਾਂਦੇ।
ਓ ਕੌਲੇ ਭਰ ਭਰ ਖਾਂਦੇ ਜਿਹੜੇ ਹਰਦਮ bhuki ਐ, ਘੂਰ ਘੂਰ ਫਿਰ ਝਾਕਣ ਜਦੋਂ ਵੀ ਹੁੰਦੀ ਮੁੱਕੀ ਐ।
ਓ ਭਾਂਡੇ ਚੱਕ ਚੱਕ ਵੇਚਣ, ਭਾਂਡੇ ਚੱਕ ਚੱਕ ਵੇਚਣ ਆਪਣੀ ਅਣਖ ਗਵਾ ਜਾਂਦੇ, ਦੁਨੀਆ ਖਾਂਦੀ ਨਸ਼ਾ ਨਸ਼ੇ ਦੁਨੀਆ ਨੂੰ ਖਾ ਜਾਂਦੇ।
ਓ ਚੂਨਾ ਵਿੱਚ ਮਿਲਾ ਕੇ ਜਰਦਾ ਮੂੰਹ ਵਿੱਚ ਲਾਉਂਦੇ ਨੇ, ਜਰਦਾ ਮੂੰਹ ਵਿੱਚ ਲਾਉਂਦੇ ਨੇ, ਕੈਂਸਰ ਵਰਗੇ ਰੋਗ ਭਿਆਨਕ ਆਪ ਬੁਲਾਉਂਦੇ ਨੇ।
ਓ ਥੁੱਕ ਥੁੱਕ ਭਰਦੇ ਵੇਹੜਾ ਹਰ ਕੋਈ ਨਫ਼ਰਤ ਖਾ ਜਾਂਦੇ, ਦੁਨੀਆ ਖਾਂਦੀ ਨਸ਼ਾ ਨਸ਼ੇ ਦੁਨੀਆ ਨੂੰ ਖਾ ਜਾਂਦੇ।
ਓ ਬੀੜੀ ਸਿਗਰਟ ਲਾ ਕੇ ਮੂੰਹ ਵਿੱਚ ਫਿਰਨ ਅਵਾਰਾ ਜੀ, ਖਾਉ ਖਾਉ ਕਰਦੇ ਰਹਿੰਦੇ ਨਾ ਕੋਈ ਬਣੇ ਸਹਾਰਾ ਜੀ।
ਓ ਮੂੰਹ ਚੋਂ ਬਦਬੂ ਆਉਂਦੀ ਸਾਰੇ ਮੁੱਖ ਪਮਾ ਜਾਂਦੇ, ਦੁਨੀਆ ਖਾਂਦੀ ਨਸ਼ਾ ਨਸ਼ੇ ਦੁਨੀਆ ਨੂੰ ਖਾ ਜਾਂਦੇ।
ਓਏ 24 ਘੰਟੇ ਪੀਂਦੇ ਭਰ ਭਰ ਮੱਟ ਸ਼ਰਾਬਾਂ ਦੇ, ਜਿਹੜੇ ਮੱਟ ਸ਼ਰਾਬਾਂ ਦੇ, ਰੋਗ ਅਵੱਲੇ ਲੱਗਦੇ ਓਏ ਖਾਂਦੇ ਜਾਮ ਕਬਾਬਾਂ ਦੇ।
ਓ ਖੇਤ ਚੁਗ ਲਿਆ ਚਿੜੀਆਂ ਆਖਰ ਨੂੰ ਪਛਤਾ ਜਾਂਦੇ, ਦੁਨੀਆ ਖਾਂਦੀ ਨਸ਼ਾ ਨਸ਼ੇ ਦੁਨੀਆ ਨੂੰ ਖਾ ਜਾਂਦੇ।
ਓਏ ਲੋਕ ਸਮਝਦੇ ਸਾਹੀ ਨਸ਼ਾ ਅਫੀਮ ਪਿਆਰੀ ਨੂੰ, ਖੂੰਜੇ ਲਾ ਲਾ ਰੱਖ ਦਿੰਦੀ ਹੈ ਮਾਇਆ ਧਾਰੀ ਨੂੰ।
ਓ 90 ਕਿੱਲਿਆਂ ਵਾਲੇ, 90 ਕਿੱਲਿਆਂ ਵਾਲੇ ਵੀ ਖਾ ਕੇ ਪਛਤਾ ਜਾਂਦੇ। ਦੁਨੀਆ ਖਾਂਦੀ ਨਸ਼ਾ, ਨਸ਼ੇ ਦੁਨੀਆ ਨੂੰ ਖਾ ਜਾਂਦੇ।
ਓਏ ਨਸ਼ਾ ਚਿੱਟੇ ਦਾ ਮਿੱਤਰੋ, ਓਏ ਨਸ਼ਾ ਚਿੱਟੇ ਦਾ, ਨਸ਼ਾ ਚਿੱਟੇ ਦਾ ਮਿੱਤਰੋ ਜਿਹੜੇ ਘਰ ਵਿੱਚ ਵੜ ਜਾਂਦਾ, ਦਿੰਦਾ ਗਾਲ ਜਵਾਨੀ ਘਰ ਤੋਂ ਬੇਘਰ ਕਰ ਜਾਂਦਾ।
ਓ ਸੋਨੇ ਵਰਗੀ ਦੇਹੀ ਮਿੱਟੀ ਵਿੱਚ ਮਲਾ ਜਾਂਦੇ। ਦੁਨੀਆ ਖਾਂਦੀ ਨਸ਼ਾ, ਨਸ਼ੇ ਦੁਨੀਆ ਨੂੰ ਖਾ ਜਾਂਦੇ।
ਓਏ ਸਭ ਨਸ਼ਿਆਂ ਤੋਂ ਚੰਗਾ ਲੋਪੋ ਨਾਮ ਖੁਮਾਰੀ ਦਾ, ਜਿਹੜੇ ਪਾਸੇ ਤੁਰ ਜਾ ਪੰਮਿਆ ਹੈ ਸਤਕਾਰੀ ਦਾ।
ਓ ਚੰਗੇ ਕਰਮ ਕਮਾਵੋ, ਚੰਗੇ ਕਰਮ ਕਮਾਵੋ, ਲੋਕੀ ਆਪ ਸਲਾ ਜਾਂਦੇ।
ਦੁਨੀਆ
ਖਾਂਦੀ ਨਸ਼ਾ, ਨਸ਼ੇ ਦੁਨੀਆ ਨੂੰ ਖਾ ਜਾਂਦੇ।
ਦੁਨੀਆ ਖਾਂਦੀ ਨਸ਼ਾ, ਨਸ਼ੇ ਦੁਨੀਆ ਨੂੰ ਖਾ ਜਾਂਦੇ। ਬਹੁਤ ਧੰਨਵਾਦ ਸਾਡੇ ਜਥੇਦਾਰ ਪ੍ਰੀਤਮ ਸਿੰਘ ਜੀ, ਸੈਕਟਰੀ ਗੁਰਚਰਨ ਸਿੰਘ ਜੀ, ਗੁਰਜੰਟ ਸਿੰਘ ਜੀ ਨੰਬਰਦਾਰ, ਪ੍ਰਧਾਨ ਦਲਜੀਤ ਸਿੰਘ ਜੀ ਗੁਰਦੁਆਰਾ ਕਮੇਟੀ ਦੇ, ਉਹਨਾਂ ਵੱਲੋਂ ਬਹੁਤ ਸਾਰਾ ਸਤਿਕਾਰ ਆਇਆ। ਸਾਡੇ ਵੱਡਾ ਵੀਰ ਸੁੱਖਾ ਸਿੰਘ ਜੀ ਸਾਬਕਾ ਪ੍ਰਧਾਨ, ਉਹਨਾਂ ਵੱਲੋਂ ਸਤਿਕਾਰ ਆਇਆ। ਸਰਦਾਰ ਬੂਟਾ ਸਿੰਘ ਜੀ 100 ਰੁਪਏ, ਉਹਨਾਂ ਵੱਲੋਂ ਸਤਿਕਾਰ ਆਇਆ। ਬਾਈ ਗੁਰਚਰਨ ਸਿੰਘ ਜੀ ਕਮੇਟੀ ਮੈਂਬਰ, ਸਾਰੀ ਕਮੇਟੀ ਵੱਲੋਂ ਬਹੁਤ ਸਾਰਾ ਸਤਿਕਾਰ ਭੇਜਿਆ। ਸਾਰੇ ਸਾਡੀ Kvisheri ਜੱਥਾ, dhadi ਸਭਾ, ਸਾਰੀਆਂ ਜਥੇਦਾਰਾਂ ਵੱਲੋਂ ਬਹੁਤ ਸਾਰਾ ਸਮਾਨ ਆ। ਇਹਨਾਂ ਕੁਝ ਕਹਿੰਦੇ ਖਿਮਾ ਦੇ ਜਾਚਕ। ਆਓ ਅਗਲਾ ਸਦਾਚਾਰ ਸਾਡੇ ਬਹੁਤ ਹੀ ਸਤਿਕਾਰਯੋਗ ਸੈਕਟਰੀ ਗੁਰਚਰਨ ਸਿੰਘ ਜੀ, ਉਹਨਾਂ ਪਾਸੋਂ ਸਰਵਣ ਕਰੀਏ। ਸਾਡੇ ਲੋਪੋ ਵਾਲੇ ਜਥੇ ਇੰਨੀ ਕੁ ਹਾਜ਼ਰੀ ਕਰੋ ਪ੍ਰਵਾਨ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।